ਕਹਿੰਦੇ ਆ ਕਿ ਜੋ ਪਿਆਰ ਹੁੰਦਾ ਹੈ ਨਾ, ਉਹ ਆਖਰੀ ਸਾਹਾਂ ਤੱਕ ਚੱਲਦਾ ਤਾਂ ਸੁਣਿਆ ਸੀ, ਪਰ ਮੌਤ ਤੋਂ ਬਾਅਦ ਵੀ ਜੇਕਰ ਕੋਈ ਬੈੱਡਰੂਮ ਦੇ ਵਿੱਚ ਆਵੇ ਤੇ ਆਪਣੀ ਪਤਨੀ ਦੇ ਨਾਲ ਮਿਲ ਕੇ ਅਗਲੀ ਹੀ ਰਾਤ ਵਾਪਸ ਚਲਾ ਜਾਵੇ, ਇਹ ਤੁਹਾਨੂੰ ਕਿਵੇਂ ਜਿਹਾ ਲੱਗੇਗਾ? ਕਹਾਣੀਆਂ ਭਾਵਨਾਵਾਂ ਨਾਲ ਬਣਦੀਆਂ ਹਨ, ਪਰ ਕੁਝ ਕਹਾਣੀਆਂ ਅਜਿਹੀਆਂ ਹੁੰਦੀਆਂ ਹਨ ਜੋ ਭਾਵਨਾ ਨਾਲ ਨਹੀਂ, ਰੂਹ ਨਾਲ ਜੁੜੀਆਂ ਹੁੰਦੀਆਂ ਹਨ। ਇਹ ਕਹਾਣੀ ਇੱਕ ਔਰਤ ਦੀ ਜੋ ਪਿਆਰ ਦੇ ਨਾਮ 'ਤੇ ਜ਼ਿੰਦਗੀ ਚੁੱਪਚਾਪ ਜੀ ਰਹੀ ਸੀ। ਉਹ ਪਿਆਰ ਜੋ ਰੋਟੀ ਵਿੱਚ ਨਿਵਾਲਾ ਬਣ ਕੇ ਆਉਂਦਾ ਸੀ ਤੇ ਰਾਤ ਦੀ ਹਵਾ 'ਚ ਉਸਦੇ ਵਾਲ ਹੌਲੀ-ਹੌਲੀ ਸੰਵਾਰਦਾ ਸੀ ਤੇ ਦਿਲ ਦੀਆਂ ਗੱਲਾਂ ਸੁਣਨ ਆਉਂਦਾ ਸੀ, ਉਹ ਵੀ ਮੌਤ ਤੋਂ ਬਾਅਦ। ਇਹ ਕਹਾਣੀ ਹੈ ਸਵੀਤਾ ਕੌਰ ਦੀ, ਜਿਸ ਦਾ ਪਤੀ ਮਰ ਗਿਆ ਸੀ, ਪਰ ਉਸ ਦੀ ਆਉਣ ਦੀ ਆਹਟ ਅੱਜ ਵੀ ਰਾਤ ਨੂੰ 2:10 ਵਜੇ ਸੁਣੀ ਜਾਂਦੀ ਹੈ। ਜਦ ਪਿਆਰ ਇਤਨਾ ਘਣਾ ਹੋਵੇ ਕਿ ਮੌਤ ਵੀ ਉਸ ਨੂੰ ਰੋਕ ਨਾ ਸਕੇ, ਤਾਂ ਜੋ ਬਚਦਾ ਹੈ ਉਹ ਇੱਕ ਅਣਖਤਮ ਹੋਈ ਕਹਾਣੀ, ਇੱਕ ਰੂਹ ਵਿੱਚ ਉਸ ਦੇ ਵਾਅਦੇ ਵਿੱਚ ਬੰਨੀ ਹੋਈ ਹੈ। ਸਵਾਲ ਇਹ ਹੈ ਕਿ ਉਹ ਕਿਵੇਂ ਆਉਂਦਾ ਸੀ ਅਤੇ ਆ ਕੇ ਉਸ ਦੇ ਨਾਲ ਕੀ ਕੁਝ ਕਰਦਾ ਸੀ ਅਤੇ ਕਿਵੇਂ ਰਾਤ ਨੂੰ ਆਉਂਦਾ ਤੇ ਦਿਨ ਚੜ੍ਹਦੇ ਦੇ ਸਵੇਰ ਦੇ ਨਾਲ ਚਲਾ ਜਾਂਦਾ। ਇਸ ਇਕੱਲੀ ਇਕੱਲੀ ਗੱਲ ਨੂੰ ਜਾਣਨ ਦੇ ਲਈ ਬਣੇ ਰਹੋ ਵੀਡੀਓ ਦੇ ਅੰਤ ਤੱਕ। ਇਹ ਬਠਿੰਡਾ ਦੀ ਇੱਕ ਸੱਚੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਤੁਸੀਂ ਬੇਸ਼ੱਕ ਚਾਹੇ ਉਸ ਪਿੰਡ ਦੇ ਵਿੱਚ ਜਾ ਕੇ ਪੁੱਛ ਸਕਦੇ ਹੋ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਵੀਤਾ ਕੌਰ ਅਜੇ ਆਪਣੇ ਪਤੀ ਅਵਤਾਰ ਸਿੰਘ ਦੀਆਂ ਅਸਥੀਆਂ ਵੀ ਪਵਿੱਤਰ ਨਦੀ ਵਿੱਚ ਨਹੀਂ ਵਿਖਾਰ ਸਕੀ ਸੀ। ਅੱਖਾਂ ਹੌਲੀ-ਹੌਲੀ ਸੁੱਕ ਰਹੀਆਂ ਸਨ, ਪਰ ਦਿਲ ਉਹ ਤਾਂ ਰੋ ਰਿਹਾ ਸੀ। ਦਿਲ ਵਿੱਚ ਇੱਕੋ ਗੱਲ ਸੀ, ਉਹ ਕਿਹਾ ਕਰਦਾ ਸੀ, ਤੂੰ ਜਿੱਥੇ ਹੋਵੇਂਗੀ ਮੈਂ ਆ ਜਾਵਾਂਗਾ, ਪਰ ਹੁਣ ਕਿਵੇਂ ਆਵੇਂਗਾ? ਉਹ ਰਾਤ 10ਵੇਂ ਦਿਨ ਦੀ ਰਾਤ ਸੀ। ਘਰ ਵਿੱਚ ਇੱਕ ਅਜੀਬ ਜਿਹੀ ਚੁੱਪ ਸੀ, ਜਿਵੇਂ ਹਰ ਵਸਤੂ ਦੁੱਖ 'ਚ ਚੁੱਪ ਗਈ ਹੋਵੇ। ਸਵੀਤਾ ਬਿਸਤਰੇ ਉੱਪਰ ਅੱਧ ਸੋਈ ਹੋਈ ਸੀ ਕਿ ਅਚਾਨਕ ਦਰਵਾਜ਼ਾ ਖੜਕਿਆ ਤਿੰਨ ਵਾਰੀ, ਟਕ ਟਕ ਟਕ। ਉਹ ਸਿੱਧਾ ਉੱਠੀ, ਦਿਲ ਦੀ ਧੜਕਣ ਵਧੀ ਹੋਈ ਸੀ। ਘੜੀ ਵੱਲ ਵੇਖਿਆ, ਰਾਤ ਦੇ ਵੱਜੇ ਸੀ 2:10। ਕੌਣ ਹੋ ਸਕਦਾ ਇਸ ਵੇਲੇ? ਉਸਨੇ ਹੌਲੀ-ਹੌਲੀ ਦਰਵਾਜ਼ਾ ਖੋਲ੍ਹਿਆ। ਬਾਹਰ ਕੋਈ ਨਹੀਂ ਸੀ, ਪਰ ਹਵਾ ਵਿੱਚ ਉਹੀ ਮਹਿਕ ਸੀ, ਅਵਤਾਰ ਦੀਆਂ ਬਾਹਾਂ ਵਾਲੀ ਮਹਿਕ। ਉਹ ਮੁੜ ਅੰਦਰ ਆਈ, ਪਰ ਕੁਝ ਅਜੀਬ ਹੋਇਆ। ਰਸੋਈ ਵਿੱਚ ਚੁੱਲ੍ਹੇ 'ਤੇ ਰੋਟੀ ਦੀ ਸੁਗੰਧ ਆ ਰਹੀ ਸੀ। ਉਹ ਡਰ ਗਈ, ਕਿਉਂਕਿ ਸਾਰੇ ਬਰਤਨ ਤਾਂ ਧੋ ਕੇ ਰੱਖੇ ਹੋਏ ਸਨ। ਜਦੋਂ ਰਸੋਈ 'ਚ ਗਈ, ਉਹ ਰੋਟੀ ਦੀ ਤਲੀ ਹੋਈ ਮਹਿਕ ਹੌਲੀ-ਹੌਲੀ ਮਿੱਟੀ 'ਚ ਰਲ ਗਈ। ਨਾ ਅੱਗ ਸੀ, ਨਾ ਰੋਟੀ।
ਉਸ ਰਾਤ ਸਵੀਤਾ ਰੋਈ ਨਹੀਂ, ਉਹ ਸਿਰਫ ਚੁੱਪ ਰਹੀ, ਕਿਉਂਕਿ ਕਦੇ-ਕਦੇ ਦਰਦ ਇੰਨਾ ਡੂੰਘਾ ਹੁੰਦਾ ਹੈ ਕਿ ਅੱਖਾਂ ਵੀ ਸਾਥ ਛੱਡ ਦਿੰਦੀਆਂ ਹਨ। ਅਗਲੀ ਰਾਤ ਸਵੀਤਾ ਨੇ ਸੋਚਿਆ ਕਿ ਸ਼ਾਇਦ ਇਹ ਮੇਰਾ ਭਰਮ ਹੋਵੇ। ਉਹ ਸੂਹਾ ਜੋੜਾ ਪਾ ਕੇ ਅਵਤਾਰ ਦੀ ਤਸਵੀਰ ਕੋਲ ਬੈਠ ਗਈ। ਪਰ ਰਾਤ ਦੇ 2 ਵਜੇ ਉਵੇਂ ਦਰਵਾਜ਼ਾ ਖੜਕਿਆ। ਇਸ ਵਾਰ ਦਰਵਾਜ਼ਾ ਆਪਣੇ ਆਪ ਖੁੱਲ੍ਹ ਗਿਆ। ਟਹਿਲਦਿਆਂ ਪੈਰਾਂ ਦੀ ਆਵਾਜ਼, ਜਿਵੇਂ ਕਿਸੇ ਨੇ ਜੁੱਤੀ ਪਾਈ ਹੋਵੇ। ਉਸਨੇ ਤੁਰ ਕੇ ਕਮਰੇ ਦੀ ਲਾਈਟ ਜਗਾਈ। ਕੋਈ ਨਹੀਂ ਸੀ, ਪਰ ਉਸਦੇ ਪਿੱਛੇ ਪਰਛਾਵਾਂ ਜਿਵੇਂ ਖਿੜਕੀ 'ਚੋਂ ਤੱਕ ਰਿਹਾ ਸੀ। ਉਹ ਡਰੀ ਨਹੀਂ। ਉਹ ਖਿੜਕੀ ਕੋਲ ਗਈ ਅਤੇ ਕਹਿਣ ਲੱਗੀ, "ਜੇ ਤੂੰ ਆਇਆ ਸੀ ਤਾਂ ਮੈਨੂੰ ਇੱਕ ਵਾਰ ਆਖ ਕਿਉਂ ਨਹੀਂ ਗਿਆ? ਮੈਨੂੰ ਇੱਕ ਵਾਰ ਗਲੇ ਕਿਉਂ ਨਹੀਂ ਲਗਾ ਕੇ ਗਿਆ?" ਉਸ ਰਾਤ ਤਸਵੀਰ ਹਿੱਲੀ। ਤਸਵੀਰ ਪਿੱਛੇ ਲਿਖਿਆ ਸੀ। ਅਗਲੀ ਸਵੇਰ ਜਦ ਸਵੀਤਾ ਤਸਵੀਰ ਚੁੱਕ ਕੇ ਸਾਫ਼ ਕਰ ਰਹੀ ਸੀ, ਤਾਂ ਤਸਵੀਰ ਦੇ ਪਿੱਛੇ ਕੁਝ ਲਿਖਿਆ ਹੋਇਆ ਸੀ, ਜਿਸ ਨੂੰ ਉਸਨੇ ਕਦੇ ਵੇਖਿਆ ਵੀ ਨਹੀਂ ਸੀ, ਕਿ ਮੈਂ ਤੈਨੂੰ ਛੱਡ ਨਹੀਂ ਸਕਿਆ। ਜਦ ਤੂੰ ਇਕੱਲੀ ਹੋਵੇਂਗੀ, ਮੈਂ ਆਉਂਦਾ ਰਹਾਂਗਾ। ਤੈਨੂੰ ਪਤਾ ਵੀ ਨਹੀਂ ਲੱਗੇਗਾ, ਪਰ ਮੈਂ ਹੋਵਾਂਗਾ। ਅੱਜ ਕੱਲ੍ਹ ਪਿੰਡ ਦੇ ਲੋਕ ਵੀ ਕਹਿੰਦੇ ਹਨ ਕਿ ਸਵੀਤਾ ਦੇ ਘਰ ਅਜੇ ਵੀ 2:10 ਤੇ ਚਾਨਣ ਹੁੰਦਾ ਹੈ, ਜਦ ਘਰਾਂ ਦੀਆਂ ਬੱਤੀਆਂ ਬੰਦ ਹੋ ਜਾਂਦੀਆਂ ਹਨ। ਤੇ ਕਈ ਵਾਰ ਉਸ ਰਾਤ ਇਕੱਲੇ ਕਮਰੇ ਵਿੱਚ ਹੱਸਦੇ ਦੇਖਿਆ, ਪਰ ਸਾਹਮਣੇ ਕੋਈ ਨਹੀਂ ਸੀ ਤੇ ਕਮਰੇ ਦੇ ਵਿੱਚੋਂ ਅਜੀਬੋ-ਗਰੀਬ ਆਵਾਜ਼ਾਂ ਵੀ ਆਉਂਦੀਆਂ ਸੀ। ਜਦ ਪਿਆਰ ਪੱਕਾ ਹੋਵੇ ਤਾਂ ਰੂਹ ਵੀ ਹਾਜ਼ਰੀ ਲਾਉਂਦੀ ਹੈ। ਜਦ ਵਾਅਦਾ ਨਿਭਾਉਣਾ ਹੋਵੇ ਤਾਂ ਮੌਤ ਵੀ ਰਾਹ ਨਹੀਂ ਰੋਕਦੀ। ਇਹ ਕਹਾਣੀ ਸੀ ਅਵਤਾਰ ਸਿੰਘ ਦੀ, ਜੋ ਮਰ ਗਿਆ ਸੀ ਪਰ ਮੋਹ ਮਰਨ ਨਾ ਦਿੱਤਾ। ਜੇ ਤੁਹਾਨੂੰ ਵੀ ਕਦੇ ਇੱਦਾਂ ਦਾ ਮਹਿਸੂਸ ਹੋਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ।